ਹੈਂ? ਤੁਸੀਂ ਦਿਲ ਚ ਵਸਦੇ ਹੋ। ਆਪਾਂ ਹਾਂ, ਫਿਰ ਦੱਸਣ ਵਾਲੀ ਗੱਲ ਨਹੀਂ ਨਾ ਕਰੀ।
ਅੰਕਲ ਆ ਜਾਓ ਜੀ।
ਹੋਰ ਕਿਵੇਂ ਹੋ?
ਬਾਬਾ
ਕੋਲੇ ਆ ਗਏ ਅੰਕਲ, ਕੋਲੇ ਆ ਗਏ।
ਮੈਨੂੰ ਤਾਂ ਆਪ ਅੰਕਲ ਹੁਣੀ ਪਤਾ ਲੱਗਿਆ ਸੀ, ਕੋਈ ਗੱਲ ਨਹੀਂ, ਹੁਣੀ ਰਾਤ ਹੀ ਬਣਿਆ ਸੀ ਪ੍ਰੋਗਰਾਮ।
ਬਾਈ ਦੇਖਿਓ ਮਾੜਾ ਇੱਧਰ ਹੀ।
ਨਹੀਂ ਜੀ, ਥੋੜਾ
ਸਰ, ਇਹ ਨਾ 32,000 ਟਨ ਵੇਸਟ ਹੈ ਸਰ। ਸਰ, ਅਸੀਂ
ਉੱਥੇ ਚੱਲਦੇ ਹਾਂ। ਆਪਾਂ ਕਦੋਂ ਬਾਈਕ ਪ੍ਰਾਰਥਨਾ
ਉਹ ਤਾਂ ਅਲੱਗ ਹੋ ਜਾਂਦੀ ਹੈ, ਇਹ ਬਾਇਓਫਿਊਲ ਕਹਿੰਦੇ ਨੇ ਸਰ। ਇੱਕ ਲਿਫਾਫਾ ਅਲੱਗ ਹੋ ਜਾਂਦਾ ਸਰ, ਜਿਹੜਾ ਕੋਈ ਰੋੜਾ ਬੱਟਾ 10 ਤੋਂ 12 ਟਨ ਨਿਕਲਦਾ ਸਰ ਇਹ ਲਿਫਾਫਾ, 7 ਤੋਂ 8 ਟਨ ਨਿਕਲਦਾ ਸਰ ਉਹ ਰੋੜਾ ਬੱਟਾ।
ਇਹਦਾ ਕੀ ਕਰਨਾ?
ਸਰ, ਉਹ ਤਾਂ ਸਰ ਨੈਸ਼ਨਲ ਹਾਈਵੇ ਜਿੱਥੇ ਬਣਦੀਆਂ ਨੇ, ਅਸੀਂ ਇਹ ਰੋਡ ਬਣਦੇ ਸਰ, ਉਹਦੇ ਵਿੱਚ ਉਹ ਜਿਹੜੇ ਬ੍ਰਿਜ ਬਣਦੇ ਨੇ, ਇੱਥੇ ਹੋਇਆ ਆਪਣੇ ਸਰ ਪਾਵਰ ਪਲਾਂਟ ਤੇ ਸੀਮੈਂਟ ਪਲਾਂਟ ਚੱਲਣਾ ਐਜ਼ ਅ ਹਾਂਜੀ, ਤੇ ਜਿਹੜਾ ਰੋੜਾ ਬੱਟਾ ਸਰ, ਲਾਲ ਰੋੜੀ ਬਣੀ ਇਹ 3 ਮਹੀਨੇ ਸਾਨੂੰ ਕੰਪਲੀਟ ਕਰ ਤਿੰਨ ਇੱਕ ਸਰ ਲੁਧਿਆਣੇ ਦੀ ਪਾਰਟੀ ਆ।
ਕਈ ਵਾਰ ਬਰਸਾਤ ਵਿੱਚ ਆ ਗਈ ਜਾਂ ਕੋਈ ਹੋਰ ਪ੍ਰੋਬਲਮ ਆ।
ਸਰ, ਮੌਸਮ ਵਧੀਆ ਜੀ, ਹੋ ਜੂ।
ਵਰਕਿੰਗ ਡੇਜ਼ 3 ਮਹੀਨੇ ਲੱਗੇਂਗੇ ਜੀ।
ਵਰਕਿੰਗ ਡੇ ਪੂਰੇ
ਬਰਸਾਤ ਇਸ ਵਾਰੀ ਲੇਟ, ਮੈਂ ਗਰਮੀ ਤੋਂ ਨਾ ਘੋਲ ਮੰਨਿਓ।
ਨਹੀਂ ਨਹੀਂ, ਗਰਮੀ ਦਾ ਤਾਂ ਸਾਨੂੰ ਫਾਇਦਾ ਜੀ।
ਗਰਮੀ ਦਾ ਫਾਇਦਾ।
ਉਹਦਾ ਫਾਇਦਾ ਜੀ ਸਾਨੂੰ ਜਿੰਨੀ
ਤਾਂ ਸਰ, ਜਿੰਨੀ ਛੇਤੀ ਕਰਾਂਗੇ ਉਨਾ ਹੀ ਸਾਨੂੰ ਫਾਇਦਾ ਹੈ।
ਉਨਾ ਹੀ ਫਾਇਦਾ ਜੀ।
ਸਾਡੇ ਖਰਚੇ ਘੱਟ।
ਕਿੰਨੇ ਕੁ ਦਾ?
ਕਿੰਨੀ ਸਾਰਾ ਕੁਝ लगा जी, टिप्पर जेसीबी करीबन 1.75 करोड़ का है जी।
नहीं, ये कितने की है?
ये 60 लाख की है।
ਰੇਟ ਪਤਾ ਹੀ ਹੈ।
60 लाख।
60 65 ਦੇ ਗੇੜ ਪਏ।
ਪੂਰੀ ਦੁਕਾਨਾਂ ਕੱਟ ਲਈ।
एक बार बटन।
ਮਿੱਟੀ ਆਊ ਕਰਦਾ।
ਮੀਤ ਹੇਅਰ ਜੀ, ਇੱਕ ਮਿੰਟ। ਐਮਪੀ ਸਾਹਿਬ।
आ जाएगा।
ਐਮਪੀ ਸਾਹਿਬ, ਅੱਜ ਤੁਸੀਂ ਦਾਣਾ ਮੰਡੀ ਦੇ ਵਿੱਚ ਆਏ ਹੋ, ਬਾਇਓ ਪਲਾਂਟ ਦਾ ਉਦਘਾਟਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬਹੁਤ ਪੁਰਾਣੀ ਕਹਿ ਲਓ ਵੀ ਸਮੱਸਿਆ ਕਹਿ ਲਓ, ਜਿਹੜਾ ਇੱਥੇ ਕੂੜੇ ਦਾ ਢੇਰ ਆ ਜਿਹੜਾ ਦਾਣਾ ਮੰਡੀ 'ਚ ਲੱਗਿਆ ਹੋਇਆ ਸੀ, ਜਿਹਦੇ ਕਰਕੇ ਆਲੇ ਦੁਆਲੇ ਦੇ ਇਲਾਕੇ ਨੂੰ ਵੀ ਅਤੇ ਜਿਹੜੇ ਇੱਥੋਂ ਰਾਹਗੀਰ ਲੰਘਦੇ ਸੀ ਉਹਨਾਂ ਨੂੰ ਵੀ ਜਿਹੜੀ ਬਹੁਤ ਵੱਡੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਖਾਸ ਤੌਰ 'ਤੇ ਸਵੇਰੇ ਲੋਕਾਂ ਨੇ ਇੱਥੇ ਮੰਡੀ ਆਉਣਾ ਹੁੰਦਾ ਸੀਗਾ ਸਬਜ਼ੀ ਖਰੀਦਣ ਦੇ ਲਈ ਜਾਂ ਫਲ ਫਰੂਟ ਲੈਣ ਦੇ ਲਈ, ਅਤੇ ਸਾਰਿਆਂ ਨੂੰ ਇੱਥੋਂ ਲੰਘ ਕੇ ਆਉਣਾ ਪੈਂਦਾ ਸੀ। ਅਤੇ ਖਾਸ ਤੌਰ 'ਤੇ ਜਦੋਂ ਕਈ ਵਾਰੀ ਆ ਹਵਾ ਚੱਲਦੀ ਹੈ, ਉਦੋਂ ਤਾਂ ਸਾਰੇ ਇੱਧਰ ਇਲਾਕੇ ਜਿਹੜੀ ਗੰਦਗੀ ਹੈ ਇੱਥੋਂ ਦੀ ਪਹੁੰਚਦੀ ਸੀ। ਸੋ ਬਰਨਾਲੇ ਇਹਦਾ ਹੁਣ ਸਾਡੀ ਮਿਊਨਸੀਪਲ ਕਮੇਟੀ ਨੇ ਤਕਰੀਬਨ 1 ਕਰੋੜ 14 ਲੱਖ ਦਾ ਜਿਹੜਾ ਟੈਂਡਰ ਹੈ ਜਿਹੜਾ ਉਹ ਲਗਾਇਆ, ਜਿਹਦੇ ਨਾਲ 32 ਟਨ ਜਿਹੜਾ 32,000 ਜਿਹੜਾ ਟਨ ਜਿਹੜਾ ਕੂੜਾ ਹੈਗਾ ਉਹਨੂੰ ਜਿਹੜਾ ਰੀਸਾਈਕਲ ਟਰੀਟ ਜਿਹੜਾ ਉਹ ਕੀਤਾ। ਵਾਟਿਕਾ ਤੋਂ ਅਲੱਗ ਨਿਕਲ ਰਹੇ ਆ ਅਤੇ ਜਿਹੜਾ ਸਾਰਾ ਕੋਈ ਪੋਲੀਥੀਨ ਹੈ, ਜਿਹੜੇ ਲਿਫਾਫੇ ਹੈ, ਉਹ ਅਲੱਗ ਨਿਕਲ ਰਹੇ ਆ। ਇਹ ਸਾਰੀ ਕਿਉਂਕਿ ਪੰਜਾਬ 'ਚ ਜਿਹੜਾ ਹੁਣ ਜਗ੍ਹਾ ਜਗ੍ਹਾ 'ਤੇ ਸੜਕਾਂ ਦੇ ਨਿਰਮਾਣ ਦਾ ਕੰਮ ਚੱਲ ਰਿਹਾ, ਇਹ ਉੱਥੇ ਯੂਜ਼ ਆਊਗੀ ਮਿੱਟੀ, ਅਤੇ ਜਿਹੜੇ ਲਿਫਾਫੇ ਜਿਹੜੇ ਨਿਕਲ ਰਹੇ ਆ ਉਹ ਐਜ਼ ਏ ਜਿਹੜੇ ਸੀਮੈਂਟ ਪਲਾਂਟ ਹੈ ਜਾਂ ਜਿਹੜੇ ਹੋਰ ਉਹਨਾਂ 'ਚ ਐਜ਼ ਏ ਫਿਊਲ ਜਿਹੜਾ ਇਹਨਾਂ ਨੂੰ ਯੂਜ਼ ਜਿਹੜਾ ਉਹ ਕੀਤਾ ਜਾਊਗਾ। ਸੋ ਸਾਰੇ ਜਿਹੜਾ ਕੂੜਾ ਸੀ ਇਹਨੂੰ ਰਿਸਾਈਕਲ ਕਰਕੇ ਇੱਕ ਤਰ੍ਹਾਂ ਦਾ ਜਿਹੜਾ ਇਹਨੂੰ ਕੰਮ ਦੇ ਵਿੱਚ ਜਿਹੜਾ ਉਹ ਲਿਆਂਦਾ ਜਾਊਗਾ। ਸੋ ਇਹਦੇ ਲਈ ਤਕਰੀਬਨ 1 ਕਰੋੜ 14 ਲੱਖ ਰੁਪਇਆ ਜਿਹੜਾ ਉਹ ਖਰਚਾ ਆਇਆ, ਜਿਹੜਾ ਲੋਕਾਂ ਦਾ ਹੀ ਪੈਸਾ। ਸੋ ਇਸੇ ਕਰਕੇ ਮੈਂ ਬਰਨਾਲੇ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਆਉਣ ਵਾਲੇ ਸਮੇਂ 'ਚ ਤਾਂ ਕਿ ਸਾਨੂੰ ਇਸ ਤਰ੍ਹਾਂ ਟੈਂਡਰ ਲਗਾ ਕੇ ਨਾ ਕੂੜਾ ਇਹ ਰਿਸਾਈਕਲ ਕਰਨਾ ਪਵੇ, ਆਪਾਂ ਹੁਣੀ ਤੋਂ ਘਰਾਂ 'ਚ ਜਿਹੜਾ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਪਾਈਏ, ਤਾਂ ਕਿ ਜਿਹੜਾ ਉਸ ਕੂੜਾ ਜਿਹੜਾ ਸਾਡੇ ਲਈ ਸ਼ਰਾਪ ਹੈ ਉਹ ਵਰ ਬਣ ਸਕੇ। ਉਹਨੂੰ ਜੇ ਉਹ ਅਲੱਗ-ਅਲੱਗ ਪਾਵਾਂਗੇ ਤਾਂ ਉਹਨੂੰ ਐਜ਼ ਏ ਖਾਦ ਵਰਤ ਸਕਦੇ ਹਾਂ ਅਤੇ ਸਿੱਧਾ ਹੀ ਅਸੀਂ ਕਹਿ ਲਓ ਇੰਡਸਟਰੀ ਨੂੰ ਭੇਜ ਸਕਦੇ ਹਾਂ, ਜਿਹੜਾ ਐਜ਼ ਏ ਫਿਊਲ ਜਿਹੜਾ ਵਰਤਿਆ ਜਾ ਸਕਦਾ ਹੈਗਾ। ਸੋ ਮੈਂ ਸਾਰਿਆਂ ਨੂੰ ਪਹਿਲਾਂ ਵੀ ਅਸੀਂ ਕੋਸ਼ਿਸ਼ ਕੀਤੀ ਹੈ, ਅਸੀਂ ਛੋਟੇ ਹਾਥੀ ਵੀ ਜਿਹੜੇ ਆ ਕਹਿ ਲਓ ਜਿਹੜੇ ਮਿੰਨੀ ਟਰੱਕਸ ਆ ਜਿਹੜੇ ਬਰਨਾਲੇ ਦੇ ਲੋਕਾਂ ਨੂੰ ਲਿਆ ਕੇ ਦਿੱਤੇ ਆ, ਜਿਨ੍ਹਾਂ ਅਸੀਂ ਗਿੱਲਾ ਕੂੜਾ ਸੁੱਕਾ ਕੂੜਾ ਅਲੱਗ-ਅਲੱਗ ਪਾ ਸਕਦੇ ਹਾਂ। ਪਰ ਇਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਘਰਾਂ ਦੇ ਵਿੱਚ ਹੀ ਅਸੀਂ ਡਸਟਬਿਨ ਲਗਾ ਕੇ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰੀਏ, ਤਾਂ ਕਿ ਜਿਹੜਾ ਉਹ ਕੱਲ੍ਹ ਨੂੰ ਰਿਸਾਈਕਲ ਹੋ ਕੇ ਜਿਹੜਾ ਕੰਮ ਹੈ ਉਹ ਆ ਸਕੇ। ਇਸ ਤਰ੍ਹਾਂ ਜਿਹੜੇ ਸਾਡੇ ਸ਼ਹਿਰ 'ਚ ਗੰਦ ਦੇ ਢੇਰ ਜਿਹੜੇ ਆਉਣ ਵਾਲੇ ਸਮੇਂ 'ਚ ਨਾ ਲੱਗਣ। ਸੋ ਸਾਡਾ ਜੇ ਸ਼ਹਿਰ ਸਾਫ਼ ਸੁਥਰਾ ਰੱਖਣਾ ਤਾਂ ਮੈਨੂੰ ਲੱਗਦਾ ਸਾਡੀ ਸਾਰਿਆਂ ਦੀ ਜਿਹੜੀ ਜ਼ਿੰਮੇਵਾਰੀ ਉਹ ਬਣਦੀ ਹੈ। ਸੋ ਮੈਂ ਸਾਰਿਆਂ ਦਾ, ਮਿਊਨਸੀਪਲ ਕਮੇਟੀ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਅਤੇ ਜਿਹੜਾ ਬਾਹਰ ਦੂਜਾ ਜਿਹੜਾ ਹੰਡਿਆਇਆ ਰੋਡ 'ਤੇ ਡੰਪ ਹੈ, ਉਹਦਾ ਵੀ ਜਿਹੜਾ ਟੈਂਡਰ ਹੋ ਚੁੱਕਿਆ ਅਤੇ ਬੜੀ ਜਲਦੀ ਉਹਦਾ ਵੀ ਜਿਹੜਾ ਟਰੀਟ ਕਰਨ ਦਾ ਕੰਮ ਜਿਹੜਾ ਉਹਨੂੰ ਸ਼ੁਰੂ ਹੋਊਗਾ।
ਇਹ ਕਿੰਨੇ ਦਾ ਮਤਲਬ ਲਾਏ ਜਾ ਰਹੇ ਆ ਜੀ? ਕਿੰਨੀ ਜਗ੍ਹਾ ਤੇ ਲਾਏ ਜਾ ਰਹੇ ਆ? ਦੋ ਜਗ੍ਹਾ ਤੇ ਲਾਏ ਜਾ ਰਹੇ ਆ ਪਲਾਂਟ ਜਾਂ ਮਤਲਬ ਕਿ?
ਨਹੀਂ, ਇਹ ਜਿਹੜਾ ਇੱਥੇ ਟਰੀਟ ਕਰਨਗੇ, ਉੱਥੋਂ ਵਾਲਾ ਉੱਥੇ ਕਰਨਗੇ ਜੀ, ਦੋਨੋਂ ਜਗ੍ਹਾ 'ਤੇ ਹੋਊਗਾ ਜੀ ਅਲੱਗ-ਅਲੱਗ।
ਤੇ ਸਰ, ਜਿਵੇਂ ਸਦਰ ਬਾਜ਼ਾਰ ਦੇ ਵਿੱਚ ਵੀ ਸੀਵਰੇਜ ਦਾ ਕੰਮ ਮੇਰੇ ਮੇ ਵੀ ਸ਼ੁਰੂ ਹੋ ਰਿਹਾ, ਉੱਥੋਂ ਵੀ ਪੱਟਿਆ ਗਿਆ, ਉੱਥੇ ਵੀ ਉਦਘਾਟਨ ਕੀਤਾ, ਤੇ ਕਿਸ ਕਿਸ ਜਗ੍ਹਾ ਤੇ ਹੋਰ ਜਗ੍ਹਾ ਤੇ ਕੰਮ ਚੱਲ ਰਿਹਾ ਹੈ?
ਮੈਂ ਆਖਿਆ ਜੀ, ਇੱਕ ਵੀ ਬਰਨਾਲੇ ਦੀ ਗਲੀ ਬਿਨਾਂ ਸੀਵਰੇਜ ਕੰਨੀਓਂ ਨਹੀਂ ਰਹੂਗੀ, ਕਿਉਂਕਿ ਤਕਰੀਬਨ 88 ਕਰੋੜ ਦਾ ਜਿਹੜਾ ਪ੍ਰੋਜੈਕਟ ਹੈ ਜਿਹੜਾ ਸੀਵਰੇਜ ਦਾ ਪਾਸ ਹੋਇਆ ਹੈਗਾ, ਪਾਈਪਲਾਈਨ ਦਾ ਜਿਹੜਾ ਪਾਸ ਹੋਇਆ ਨਾ, ਜਿੱਥੇ ਪੁਰਾਣੀ ਪਾਈਪਲਾਈਨ ਉਹ ਵੀ ਸਾਰੀ ਚੇਂਜ ਹੋ ਰਹੀ ਹੈ ਤੇ ਜਿੱਥੇ ਸੀਵਰੇਜ ਨਹੀਂ ਹੈਗਾ ਸੀ ਉਹ ਵੀ ਜਿਹੜਾ ਸਾਰਾ ਪੈ ਰਿਹਾ ਹੈਗਾ, ਤਾਂ ਜਿੱਥੇ ਪੁਰਾਣਾ ਪਿਆ ਹੋਇਆ ਉਹ ਵੀ ਸਾਰਾ ਰਿਪਲੇਸ ਕਰ ਰਹੇ ਹਾਂ। ਤੁਸੀਂ ਦੇਖੋ ਵੀ ਸਾਡਾ ਬਾਜ਼ਾਰ ਬਣੇ ਨੂੰ ਆਜ਼ਾਦੀ ਤੋਂ ਵੀ ਪਹਿਲਾਂ ਦਾ ਬਣਾ ਹੋਇਆ, 70-75 ਸਾਲ ਹੋ ਗਏ, ਤੇ ਪਹਿਲੀ ਵਾਰ ਹੈ ਕਿ ਸਦਰ ਬਾਜ਼ਾਰ ਦੇ ਵਿੱਚ ਜਿਹੜਾ ਸੀਵਰੇਜ ਹੈ ਉਹ ਪੈ ਰਿਹਾ। ਪਹਿਲੀ ਵਾਰ ਹੈ ਕਿ ਜਿਹੜੀਆਂ ਪੀਣ ਵਾਲੀਆਂ ਪਾਈਪਾਂ ਨੇ ਉਹ ਚੇਂਜ ਹੋ ਰਹੀਆਂ ਨੇ, ਤੇ ਪਹਿਲੀ ਵਾਰ ਬੜਾ ਇਦਾਂ ਦਾ ਇਲਾਕਾ ਜਿੱਥੇ ਬਰਨਾਲੇ 'ਚ ਸੀਵਰੇਜ ਪੈ ਰਿਹਾ। ਸੋ ਇਹਦੇ ਲਈ ਤਕਰੀਬਨ 88 ਕਰੋੜ ਇੱਕ ਤੇ ਪੀਣ ਵਾਲੀਆਂ ਪਾਈਪਾਂ ਦੇ ਲਈ ਅਲੱਗ ਉਹ ਕਿੰਨੇ ਕਰੋੜ ਹੈ?
ਸਰ, 43 ਇੱਕ ਹੈ ਜੀ, ਟੋਟਲ 88 ਹੈ ਸਰ।
ਟੋਟਲ 88 ਕਰੋੜ ਰੁਪਈਆ ਆਇਆ। ਸੋ ਇੰਨੇ ਪੈਸੇ ਮੈਨੂੰ ਲੱਗਦਾ ਵੀ ਪਿਛਲੇ 25 ਸਾਲ 'ਚ ਵੀ ਬਰਨਾਲੇ 'ਚ ਨਹੀਂ ਆਏ ਹੋਣੇ, ਤੇ ਜਿੰਨੇ ਇੱਕ ਵਾਰ 'ਚ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਆ ਬਰਨਾਲੇ ਹਲਕੇ ਨੂੰ ਇਕੱਲੇ ਜਿਹੜੇ ਸੀਵਰੇਜ ਤੇ ਪਾਣੀ ਪੀਣ ਵਾਲੇ ਦੇ ਲਈ ਦਿੱਤੇ ਆ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਬਰਨਾਲੇ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਕੋਈ ਵੀ ਜਿਹੜਾ ਕੰਮ ਹੈ ਸ਼ਹਿਰ ਦਾ ਅਧੂਰਾ ਨਹੀਂ ਰਹੂਗਾ, ਕਿਉਂਕਿ ਇੰਨੇ ਪੈਸੇ ਅੱਜ ਤੱਕ ਕਦੇ ਆਏ ਨਹੀਂ। ਪਰ ਬਾਕੀ ਮੈਂ ਲੋਕਾਂ ਨੂੰ ਦੁਬਾਰਾ ਬੇਨਤੀ ਕਰਦਾ ਕਿ ਬਾਕੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ, ਉਹਦੇ ਲਈ ਅਸੀਂ ਜਿਹੜਾ ਕੂੜਾ ਅਸੀਂ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਅਸੀਂ ਜਿਹੜੇ ਕੂੜੇ ਵੱਲ ਨੂੰ ਦੇਈਏ, ਤਾਂ ਕਿ ਜਿਹੜਾ ਉਹਨੂੰ ਰਿਸਾਈਕਲ ਕਰਕੇ ਉਹਦੀ ਵਰਤੋਂ 'ਚ ਜਿਹੜਾ ਉਹਨੂੰ ਲਿਆਂਦਾ ਜਾ ਸਕੇ।